ਇਹਨਾਂ ਦਾ ਸਿਸਟਮ ਕਿਆ ਹੈਗਾ? ਇੱਕ ਤਾਂ ਪਬਲਿਸਿਟੀ, ਇੱਕ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਣੀਆਂ, ਤੀਸਰਾ ਡਾਟਾ ਕਲੈਕਟ ਕਰਨਾ, ਚੌਥਾ ਟਾਈਮ ਲੈਪਸ ਕਰਨਾ। ਆਹ ਦੇਖੋ ਤੁਸੀਂ, ਜਨਵਰੀ ਖਤਮ ਹੋ ਗਿਆ, ਫਰਵਰੀ ਮਾਰਚ ਚ, ਫਰਵਰੀ ਚ ਕੁਝ ਕਾਰਡ ਬਣਨਗੇ, ਕੁਝ ਮਾਰਚ ਚ ਬਣਨਗੇ, ਕੁਝ ਅਪ੍ਰੈਲ ਚ ਬਣਨਗੇ। 2-3 ਮਹੀਨੇ ਚ ਕਾਰਡ ਬਣ ਗਏ, ਫਿਰ ਪੇਸ਼ੈਂਟ ਐਡਮਿਟ ਹੋਣਗੇ, 2-3 ਮਹੀਨੇ ਇਲਾਜ ਚੱਲੂਗਾ, 6 ਮਹੀਨੇ ਹੋ ਗਏ, 6 ਮਹੀਨੇ ਬਾਅਦ ਬਿੱਲ ਪੇਸ਼ ਹੋਣਗੇ। ਹੁਣ ਬਿੱਲ ਤਾਂ ਇਹਨਾਂ ਨੇ 200 ਕਰੋੜ ਰੁਪਏ ਆਯੁਸ਼ਮਾਨ ਸਕੀਮ ਦਾ ਨਹੀਂ ਅਜੇ ਤੱਕ ਦਿਆ, ਫਿਰ ਇੱਕ ਅੱਧੀ ਕੁਆਟਰ ਦਾ 2-400 ਕਰੋੜ ਰੁਪਏ ਉਹਨਾਂ ਨੂੰ ਦੇ ਦੇਣਗੇ। ਜਿਹੜਾ ਅਗਲਾ ਬਿੱਲ ਆਊਗਾ ਉਸ ਟਾਈਮ ਚੋਣ ਜਾਬਤਾ ਲੱਗ ਜਾਣਾ। ਸੋ 2-400 ਕਰੋੜ ਰੁਪਇਆ ਸਕੀਮ ਤੇ ਲਾਣਗੇ, 1000-2000 ਕਰੋੜ ਰੁਪਇਆ ਪਬਲਿਸਿਟੀ ਤੇ ਲਾਣਗੇ, ਲੋਕਾਂ ਨੂੰ ਮੂਰਖ ਬਣਾ ਕੇ ਜਿਹੜੀਆਂ ਵੋਟਾਂ ਲੈਣਗੇ। ਜੋ ਕੇਜਰੀਵਾਲ ਸਕੀਮ ਲਾਂਚ ਕਰੀ, ਅੱਜ ਮੰਤਰੀ ਜੀ ਕਹਿ ਰਹੇ ਤੇ ਵੀ ਕੇਜਰੀਵਾਲ ਦੀ ਸਕੀਮ ਆ ਜਿਹੜੀ ਉਹ ਲਾਂਚ ਕਰੀ ਆ, ਉਹਨਾਂ ਦਾ ਬ੍ਰੇਨ ਚਾਈਲਡ ਹੈਗਾ। ਇਹ ਮਤਲਬ ਇਹ ਹੈਗੀ ਆ ਇਹਨਾਂ ਦੀ ਜਿਹੜੀ। ਇਸ ਤੋਂ ਇਲਾਵਾ ਅੱਜ ਬੜੇ ਹੋਰ ਵੀ ਦਾਅਵੇ ਇਹਨਾਂ ਨੇ ਡਾਕਟਰ ਦੀ ਜਿਹੜੀ ਉਹਨਾਂ ਵਾਸਤੇ ਇਹਨਾਂ ਨੇ ਕਰੇ, ਜਿਹੜੇ ਪਿੰਡਾਂ ਦੇ ਅੰਦਰ ਮੁਹੱਲਾ ਕਲੀਨਿਕ ਖੋਲ੍ਹੇ ਆ। ਅੱਜ ਬੜਾ ਬੜਾ ਵੀ 1000 ਮੁਹੱਲਾ ਕਲੀਨਿਕ ਪੰਜਾਬ ਦੇ ਅੰਦਰ ਖੋਲ੍ਹਤੇ ਜੀ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦੇ ਵੀ ਜਿਹੜੀ ਸਟੇਟ ਗਵਰਨਮੈਂਟ ਆ, ਬਜਟ ਦੇ ਡਾਟੇ ਆ, 5600 ਕਰੋੜ ਰੁਪਈਆ ਹੈਲਥ ਦੇ ਬਜਟ ਤੇ ਰੱਖਦੇ ਆ। ਪੂਰੇ ਇੰਡੀਆ 'ਚ ਜਿਹੜੀ ਨੈਸ਼ਨਲ ਦੀ ਐਵਰੇਜ ਆ ਉਹ 6% ਆ, ਤੇ ਜਿਹੜੀ ਪੰਜਾਬ ਗਵਰਨਮੈਂਟ ਆ ਉਹਦੀ 4% ਆ। ਮਤਲਬ ਸ਼੍ਰੋਮਣੀ ਅਕਾਲੀ ਦਲ ਜਾਂ ਪਿਛਲੀਆਂ ਸਰਕਾਰਾਂ ਤੋਂ ਘੱਟ। ਤੇ ਜਿਹੜੀ ਗਰਾਊਂਡ ਤੇ ਇੰਪਲੀਮੈਂਟੇਸ਼ਨ ਆ, ਡਾਟੇ ਆ, ਉਹ 2.90% ਹੈਗਾ ਬਜਟ ਦਾ, 2.90 ਲੋਐਸਟ ਇਨ ਦੀ ਕੰਟਰੀ। ਉਹਦੇ 'ਚ ਵੀ ਇਹੀ ਕਾਰਨ ਆ ਕਿ ਜਿਹੜੀਆਂ ਸੈਂਟਰ ਦੀਆਂ ਗਰੀਬਾਂ ਵਾਲੀਆਂ ਸਕੀਮਾਂ ਆ, ਕਿਹੜੀ ਕਿਹੜੀ ਸਕੀਮ? ਆਯੁਸ਼ਮਾਨ ਸਕੀਮ ਪੰਜਾਬ 'ਚ ਫੇਲ ਹੋਈ ਆ। ਮਨਰੇਗਾ ਸਕੀਮ ਆ, 10% ਸਟੇਟ ਦਾ ਸ਼ੇਅਰ ਤੇ 90% ਸੈਂਟਰ ਦਾ ਸ਼ੇਅਰ, ਤੇ 25 ਦਿਨ ਦਾ ਰੁਜ਼ਗਾਰ ਪੰਜਾਬ 'ਚ ਇਹ ਸਰਕਾਰ ਦੇ ਸਕੀ। ਬਿਲਕੁਲ ਉਹਦੀ ਜਿਹੜੀ ਰੇਟਿੰਗ ਆ ਉਹਦੇ 'ਚ ਲਿਖਿਆ ਹੋਇਆ ਵੀ ਪੰਜਾਬ ਦਾ ਜਿਹੜਾ that to GDP ratio ਆ 47% ਕ੍ਰਾਸ ਕਰ ਗਿਆ। ਇਸ ਕਰਕੇ ਕੋਈ ਵੀ ਸਕੀਮ ਜਿਹੜੀ ਆ ਨਾ ਜੀ ਸੈਂਟਰਲ ਗਵਰਨਮੈਂਟ ਦੀ ਪੰਜਾਬ ਦੇ ਅੰਦਰ ਲਾਗੂ ਨਹੀਂ ਹੋ ਰਹੀ। ਫਿਰ ਅੱਜ ਤੁਸੀਂ ਦੇਖੋ ਵੀ ਇਹਨਾਂ ਨੇ ਬੜਾ ਪਰਦਾ ਜਿਹਾ ਪਾ ਕੇ ਦੱਸਿਆ ਵੀ ਜਿਹੜਾ 1 ਲੱਖ ਰੁਪਏ ਤੱਕ ਤਾਂ ਜਿਹੜੀ ਇੰਸ਼ੋਰੈਂਸ ਕੰਪਨੀ ਆ ਉਹਨੇ ਦੇਣਾ ਇਲਾਜ ਵਾਸਤੇ 1 ਲੱਖ ਰੁਪਏ ਤੱਕ, ਜਿਹੜਾ ਉਸ ਤੋਂ ਉੱਪਰ ਹੋਊਗਾ ਉਹ ਸਟੇਟ ਹੈਲਥ ਦਾ ਜਿਹੜਾ ਮਿਸ਼ਨ ਆ ਉਹਨੇ ਦੇਣਾ ਹੈਗਾ।
ਇਹਦਾ ਮਤਲਬ ਕੀ ਹੋਇਆ ਵੀ ਲੱਖ ਰੁਪਏ ਤੱਕ ਦੇ ਹੀ ਮਿਲਣੇ ਆ, ਉਸ ਤੋਂ ਉੱਪਰ ਵਾਲੇ ਤਾਂ ਇਹਨਾਂ ਨੇ ਗੇੜੇ ਗੁੜੇ ਖਿਲਾ ਕੇ ਇਸੇ ਤਰ੍ਹਾਂ ਸਾਰ ਲੈਣੇ ਆ। ਤੇ ਪਬਲਿਸਿਟੀ 10 ਲੱਖ ਰੁਪਏ ਤੱਕ ਦੀ ਜਿਹੜੀ ਇਹਨਾਂ ਨੇ ਕਰਨੀ ਹੈਗੀ। ਔਰ ਜਿਹੜੀਆਂ ਅਨਾਉਂਸਮੈਂਟਾਂ ਐਡੀਆਂ ਐਡੀਆਂ ਕਰਦੇ ਆ ਨਾ ਜੀ, ਇਹਨਾਂ ਨੇ ਬੜਾ ਢੋਲ ਢਮੱਕੇ ਨਾਲ ਇਹੀ ਕੇਜਰੀਵਾਲ ਜੀ ਨੂੰ ਦਿੱਲੀ ਤੋਂ ਹੈਲੀਕਾਪਟਰ 'ਚ ਲੈ ਕੇ ਆਏ, ਕਰੋੜਾਂ ਰੁਪਏ ਖਰਚ ਕਰੇ ਔਰ ਪੰਜਾਬ 'ਚ ਅਨਾਉਂਸਮੈਂਟ ਕਰੀ ਵੀ 18 ਮੈਡੀਕਲ ਕਾਲਜ ਪੰਜਾਬ 'ਚ ਬਣਾਵਾਂਗੇ। 18 ਇਹਨਾਂ ਨੇ ਅਨਾਉਂਸਮੈਂਟ ਕਰੀ ਤੀ। ਆ ਹੁਣ ਮੈਂ ਤੁਹਾਨੂੰ ਦੱਸ ਦਿਆਂ, 31 ਜਨਵਰੀ 2000, 31 ਜਨਵਰੀ ਨੂੰ, ਆ 31 ਜਨਵਰੀ ਨੂੰ 2026-27 ਵਾਸਤੇ ਜਿਹੜੇ ਮੈਡੀਕਲ ਕਾਲਜ ਬਣਨੇ ਆ, ਉਹ ਅਪਲਾਈ ਹੋਣਾ ਹੈਗਾ ਇਸ 31 ਜਨਵਰੀ ਨੂੰ। ਜੇ 31 ਜਨਵਰੀ ਨੂੰ ਅਪਲਾਈ ਨਾ ਹੋਇਆ ਨਾ ਜੀ, ਉਹਦਾ ਮਤਲਬ ਕੋਈ ਵੀ ਮੈਡੀਕਲ ਕਾਲਜ ਨਹੀਂ ਆਣਾ। 5 ਸਾਲਾਂ 'ਚ ਜਿਹੜੇ ਇਹਨਾਂ ਨੇ 18 ਮੈਡੀਕਲ ਕਾਲਜਾਂ ਦੀ ਗੱਲ ਕਰੀ ਤੀ, ਸਿੰਗਲ ਮੈਡੀਕਲ ਕਾਲਜ 5 ਸਾਲ 'ਚ ਨਹੀਂ ਬਣਾ ਸਕੇ। ਮੈਡੀਕਲ ਕਾਲਜ ਤਾਂ ਵੱਡੀ ਗੱਲ ਆ, ਕੋਈ ਡਿਸਪੈਂਸਰੀ ਵੀ ਪੰਜਾਬ 'ਚ ਨਹੀਂ ਬਣੀ। ਦੋ ਮੈਡੀਕਲ ਕਾਲਜ ਤੇ, ਇੱਕ ਕਪੂਰਥਲੇ, ਇੱਕ ਹੁਸ਼ਿਆਰਪੁਰ, ਜਿਨ੍ਹਾਂ ਦੀਆਂ ਬਿਲਡਿੰਗਾਂ ਬਣੀ ਹੋਈਆਂ ਤੀ। ਸਾਡਾ ਇੱਕ ਐਮਐਲਏ ਦਾ ਸ਼੍ਰੋਮਣੀ ਅਕਾਲੀ ਦਲ ਦਾ, ਆ ਹੁਸ਼ਿਆਰਪੁਰ ਵਾਲਾ ਮੈਡੀਕਲ ਕਾਲਜ ਤਾਂ ਉਹਦੀ ਬਲੀ ਲੈ ਗਿਆ, ਉਹ ਵਿਚਾਰਾ ਭੱਜ ਕੇ ਉਹਦੇ 'ਚ ਆਪ 'ਚ ਸ਼ਾਮਲ ਹੋਇਆ। ਹੁਣ 5-4 ਦਿਨ ਪਹਿਲਾਂ ਜਦੋਂ ਸੀਐਮ ਸਾਹਿਬ ਨੇ ਸਟੇਟਮੈਂਟ ਦੇਈ, ਲੋਕਾਂ ਨੇ ਉਹਦੇ ਗਲ ਪਏ, ਉਹਨੂੰ ਦੁਬਾਰਾ ਜਿਹੜੀ ਆਪਣਾ ਸਾਰਾ ਕੁਝ ਛੱਡਣਾ ਪਿਆ। ਹੁਸ਼ਿਆਰਪੁਰ ਪਿੱਛੇ ਗਿਆ ਤਾਂ ਪੁੱਛਿਓ ਉਹਨੂੰ ਵੀ ਇੱਕ ਇੱਟ ਲੱਗ ਗਈ ਤੇਰੇ ਜਾਣ ਤੋਂ ਬਾਅਦ ਵੀ? ਕੱਖ ਵੀ ਨਹੀਂ ਹੋਇਆ। ਕਹਿੰਦੇ 1000 ਮਹੱਲਾ ਕਲੀਨਿਕ ਖੋਲੇ ਆ, ਬੜਾ ਪ੍ਰਚਾਰ ਕਰਿਆ ਇਹਨਾਂ ਨੇ। ਸੈਂਟਰਲ ਗਵਰਨਮੈਂਟ ਤੋਂ ਨਾ ਜੀ ਰੂਰਲ ਹੈਲਥ ਮਿਸ਼ਨ ਦੇ ਪੈਸੇ ਆਉਂਦੇ ਆ, ਸੈਂਟਰਲ ਗਵਰਨਮੈਂਟ ਤੋਂ ਗ੍ਰਾਂਟ ਆਂਦੀ ਹੈਗੀ ਆ। ਇਹਨਾਂ ਨੇ ਕਿਆ ਕਰਿਆ, ਸਾਡੇ ਬਣਾਏ ਹੋਏ ਸੁਵਿਧਾ ਕੇਂਦਰਾਂ ਤੇ ਪੋਚਾ ਮਾਰ ਕੇ ਪੇਂਟ ਕਰਨਾ, ਕੁਰਸੀਆਂ ਦਾ ਜਿਹੜਾ ਖਰਚਾ 5 ਲੱਖ ਦਾ ਉਹ 20-25 ਲੱਖ ਦਿਖਾ ਕੇ ਰੂਰਲ ਹੈਲਥ ਮਿਸ਼ਨ ਤੋਂ ਪੇਂਟ ਪੂੰਟ ਕਰਕੇ ਮਹੱਲਾ ਕਲੀਨਿਕ ਲਿਖ ਦਿਆ। ਉਹਨਾਂ ਨੇ ਗ੍ਰਾਂਟ ਰੋਕ ਲਈ ਸੈਂਟਰਲ ਗਵਰਨਮੈਂਟ ਨੇ। ਫਿਰ ਇਹਨਾਂ ਨੇ ਕਿਆ ਕਰਿਆ, ਉੱਥੇ ਤਾਂ ਸੈਂਟਰਲ ਗਵਰਨਮੈਂਟ ਦਾ ਜਿਹੜਾ ਆਯੁਸ਼ਮਾਨ ਕਿਹੜੀ ਡਿਸਪੈਂਸਰੀਆਂ ਲਿਖਤਾ ਤੇ 100 ਮੀਟਰ ਤੇ ਭਗਵੰਤ ਮਾਨ ਦੀ ਫੋਟੋ ਲਾ ਦੀ, ਇੱਕ ਬੋਰਡ ਲਾਇਆ ਹੋਇਆ, ਉੱਥੇ ਲਿਖਿਆ ਹੋਇਆ ਮਹੱਲਾ ਕਲੀਨਿਕ ਤੇ ਉੱਪਰ ਪੋਚਾ ਮਾਰ ਕੇ ਸੈਂਟਰਲ ਗਵਰਨਮੈਂਟ ਦਾ ਨਾਂ ਲਿਖਿਆ ਹੋਇਆ। ਮਤਲਬ ਐਡੇ ਐਡ ਦੇ ਭੁੱਖੇ ਆ। ਅੱਜ ਅਨਾਉਂਸ ਕਰਕੇ ਗਿਆ ਨਾ ਕੇਜਰੀਵਾਲ ਵੀ 1000 ਹਮਨੇ ਮਹੱਲਾ ਕਲੀਨਿਕ ਬਣਾ ਦਿਏ। ਅਗਰ 1000 ਮਹੱਲਾ ਕਲੀਨਿਕ ਨਵੇਂ ਬਣਾਏ ਤਾਂ 1000 ਡਾਕਟਰ ਵੀ ਚਾਹੀਦੇ ਆ ਨਾ ਜੀ।
10 ਦਿਨ ਕਿੰਨੇ ਡਾਕਟਰ ਭਰਤੀ ਕਰੇ? ਅੱਜ ਤੋਂ 1 ਸਾਲ ਪਹਿਲਾਂ 320 ਡਾਕਟਰ ਇਹ ਸਰਕਾਰ ਨੇ ਭਰਤੀ ਕਰੇ, 320 ਡਾਕਟਰ ਸਾਲ ਪਹਿਲਾਂ ਉਹਨਾਂ ਨੂੰ ਸੈਲਰੀਆਂ ਦੇ ਕੇ, ਅੱਜ ਤੱਕ ਵੀ 1 ਸਾਲ ਦੇ ਅੰਦਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਨਹੀਂ ਦੇ ਸਕੇ। ਤੇ ਇਹ ਮੁਹੱਲਾ ਕਲੀਨਿਕ ਕਿੱਥੇ ਤੋਂ ਚੱਲ ਰਹੇ ਆ ਜੀ? ਸਾਡੀ ਬਣਾਈ ਹੋਈਆਂ ਡਿਸਪੈਂਸਰੀਆਂ, ਸਾਡਾ ਕ੍ਰੀਏਟ ਕਰਿਆ ਹੋਇਆ ਇਨਫਰਾਸਟ੍ਰਕਚਰ, ਉਹਨਾਂ ਨੂੰ ਹੀ ਯੂਜ਼ ਕਰ ਰਹੇ ਆ। ਔਰ ਹਾਲਤ ਤਾਂ ਇਹੋ ਜਿਹੀ ਹੋ ਗਈ, ਹੁਣ ਕਹਿੰਦੇ ਆ ਵੀ ਜੇ ਕੋਈ ਡਾਕਟਰ ਵਿਜ਼ਿਟ ਕਰੂਗਾ ਨਾ, ਉਹਨੂੰ 100 ਰੁਪਇਆ ਦੇਵਾਂਗੇ, ਜੇ ਰਾਤ ਨੂੰ ਵਿਜ਼ਿਟ ਕਰੂਗਾ ਤਾਂ 1000 ਰੁਪਇਆ ਦੇਵਾਂਗੇ। ਆ ਕੇਜਰੀਵਾਲ ਦਾ ਜਿਹੜਾ ਮਾਡਲ ਹੈਗਾ ਆ, ਮੈਂ ਤੁਹਾਨੂੰ ਔਰ ਵੱਡੀ ਗੱਲ ਆ, ਜਿਹੜਾ 5700 ਕਰੋੜ ਰੁਪਏ ਬਜਟ ਦਾ ਰੱਖਦੇ ਆ ਨਾ ਜੀ ਸਾਲ ਦਾ, ਉਹਦੇ ਚੋਂ ਵੀ 70% ਐਗਜ਼ੀਕਿਊਟ ਹੁੰਦਾ ਆ। ਸੈਲਰੀਆਂ ਵੀ ਜਿਹੜਾ ਸਟਾਫ ਆ ਉਹਨੂੰ ਪੂਰੀਆਂ ਨਹੀਂ ਹੁੰਦੀ। ਇੱਕ ਵੀ ਇਨਫਰਾਸਟ੍ਰਕਚਰ ਪੂਰੇ ਪੰਜਾਬ 'ਚ, ਜੇ ਇੱਕ ਛੋਟਾ ਜਿਹਾ ਵੀ ਹਸਪਤਾਲ ਕੇਜਰੀਵਾਲ ਨੇ ਬਣਾਇਆ ਹੋਵੇ ਨਾ ਇਹ 5 ਸਾਲਾਂ 'ਚ, ਇਹ ਲੋਕਾਂ ਨੂੰ ਦੱਸ ਦੇਣ, ਇੱਕ ਡਿਸਪੈਂਸਰੀ ਵੀ ਨਹੀਂ ਬਣਾ ਸਕੇ। ਮੁਹੱਲਾ ਕਲੀਨਿਕ ਤਾਂ ਇਹਨਾਂ ਨੇ ਕਿਆ ਬਣਾਉਣਾ ਸੀਗੇ।
ਜਿਹੜੀ ਹਰ ਇੱਕ ਘਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਘਰ ਨੂੰ ਹੀ ਰਹੀ ਹੈ। ਇਹਦੇ 'ਚ ਕੋਈ ਘਰ ਛੱਡਿਆ ਨਹੀਂ, ਇਹਦੇ 'ਚ ਕੋਈ ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ ਨਹੀਂ। ਸਿਹਤ ਜਿਹੜੀ ਹੈ ਪ੍ਰਮਾਤਮਾ ਦੇ ਹੱਥ ਹੈ। ਪਹਿਲਾਂ ਤਾਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ, ਪਰ ਜੇ ਕੋਈ ਦਿੱਕਤ ਆ ਜੇ ਤਾਂ ਉਹਨਾਂ ਕੋਲੇ ਇੰਨੀ ਕੁ ਤਾਂ ਹਿੰਮਤ, ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ, ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ, ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ। ਮੈਂ ਬਹੁਤ ਸਾਰੇ ਘਰਾਂ ਨੂੰ, ਕਿਉਂਕਿ ਮੈਂ ਕਲਾਕਾਰੀ ਜੀਵਨ 'ਚ ਵੀ ਵੈਸੇ ਵੀ ਮਾਲਵੇ ਦੇ ਪਿੰਡਾਂ 'ਚ ਜਿਹੜੇ ਜੰਮੇ ਹੁੰਦੇ ਆ, ਉਹਨਾਂ ਨੂੰ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ ਸਾਰਾ ਪਤਾ ਹੀ ਰਹਿੰਦਾ। ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ, ਚਾਹੇ ਦਾਦਾ ਜੀ ਹੈ, ਚਾਹੇ ਪਿਤਾ ਜੀ ਹੈ, ਚਾਹੇ ਦਾਦੀ ਜੀ ਹੈ, ਚਾਹੇ ਮਾਂ ਹੈ, ਤੇ ਕੋਈ ਬਿਮਾਰੀ ਹੋ ਗਈ ਤਾਂ ਉਹ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ, ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿਹੜੀ 2 ਵਿੱਘੇ ਜ਼ਮੀਨ ਹੈ, ਜਿਹੜੀ ਕਿੱਲਾ ਜ਼ਮੀਨ ਹੈ, ਜਾਂ ਜਿੰਨੀ ਵੀ ਆਪਣੀ ਕੋਈ ਹੈਗੀ ਹੈ ਛੋਟੀ ਮੋਟੀ ਪ੍ਰਾਪਰਟੀ ਪਰਿਵਾਰ ਵਾਸਤੇ, ਉਹ ਵਿਕ ਜੂਗੀ, ਇਲਾਜ ਮਹਿੰਗਾ ਹੈ। ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਹੈ।
ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਹ ਮੁੱਕ ਗਏ ਮੇਰਾ ਸੰਸਕਾਰ ਕਰ ਦਿਓ, ਬਸ ਬਾਕੀ ਵੇਟ ਕਰ ਲਓ ਤੁਸੀਂ। ਮੰਜਿਆਂ ਨਾਲ ਜੁੜ ਗਏ, ਮਤਲਬ ਪੈਸੇ ਹੈ ਨਹੀਂ ਪਰਿਵਾਰ ਕੋਲੇ। ਜੇ ਲੈ ਕੇ ਜਾਣਗੇ ਹਸਪਤਾਲ 'ਚ, ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ ਹੈ, ਨਾਲ ਸਾਰਾ ਟੱਬਰ ਜਾਊਗਾ। ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਸੀ, ਬਲਵੀਰ ਸੀ, ਕਿ ਨਾਲ ਉਹ ਕਰਜ਼ਾ ਦੇ ਜਾਂਦਾ ਹੈ, ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ, ਨਾ ਜਿਉਂਦਿਆਂ 'ਚ ਨਾ ਮਰਦਿਆਂ 'ਚ, ਉਹ ਕਿਸੇ ਪਾਸੇ ਨਹੀਂ ਹੁੰਦੇ। ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰ ਬਿਮਾਰੀਆਂ ਨਾਲ ਖਤਮ ਹੁੰਦੇ ਜਾਂ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖੇ ਮੈਂ। ਸੋ ਹੁਣ ਉਹ ਪਾਸਟ ਹੋ ਗਿਆ, ਹੁਣ ਉਹ ਗੱਲਾਂ ਭੁੱਲ ਜਾਓ। ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ। ਉਹ ਚਾਹੇ ਆਪ ਚਲਾ ਜਾਵੇ, ਆਧਾਰ ਕਾਰਡ ਲੈ ਜੇ, ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ ਹਸਪਤਾਲ ਦੇ ਨਾਲ। ਇਹਦੇ ਵਿੱਚ ਸਾਰੀਆਂ ਹੀ ਬਿਮਾਰੀਆਂ ਇਹਦੇ ਵਿੱਚ ਜਿਹੜੀਆਂ ਉਹਨਾਂ ਦਾ ਪੈਕੇਜ ਜਿਹੜੇ ਕਹਿੰਦੇ ਆਪਾਂ, ਚਾਹੇ ਕਿਡਨੀ ਨਾਲ ਰਿਲੇਟਡ ਹੈ ਕੋਈ, ਡਾਇਲਸਿਸ ਦਾ ਬਹੁਤ ਬਹੁਤ ਜ਼ਿਆਦਾ ਅੱਜ ਕੱਲ੍ਹ ਸਾਡੇ ਕੋਲ ਡਿਮਾਂਡ ਡਾਇਲਸਿਸ ਮਸ਼ੀਨਾਂ ਦੀ ਆ ਰਹੀ ਹੈ, ਕਿਡਨੀ ਟਰਾਂਸਪਲਾਂਟ ਵੀ ਇਹਦੇ ਵਿੱਚ ਸ਼ਾਮਲ ਹੈ, ਦਿਲ ਨਾਲ ਸੰਬੰਧਿਤ ਬਿਮਾਰੀਆਂ ਸਾਰੀਆਂ, ਕੈਂਸਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਅਲਾਮਤ ਬਣਿਆ ਹੋਇਆ ਉਹਦਾ ਵੀ ਇਲਾਜ ਇਹਦੇ ਵਿੱਚ ਸੰਮਤ ਹੈ। ਤੇ ਆਮ ਤੌਰ ਤੇ ਬਜ਼ੁਰਗਾਂ ਦੇ ਕਹਿੰਦੇ ਆ ਕਿ ਗੋਡੇ ਬਦਲਾ ਲਓ ਜੀ, ਹਨਾ, ਕਿਸੇ ਦਾ ਚੂਲਾ ਟੁੱਟ ਗਿਆ, ਉਹ ਸਾਰਾ ਕੁਝ ਇਹਦੇ 'ਚ ਸ਼ਾਮਲ ਹੈ ਜੀ, ਹੱਡੀਆਂ ਨਾਲ ਰਿਲੇਟਡ, ਹਨਾ। ਸੋ ਜੱਚਾ ਬੱਚਾ ਜਿਹੜਾ ਸਾਡਾ ਆਉਣ ਵਾਲੀ ਜਨਰੇਸ਼ਨ ਨੇ ਹਸਪਤਾਲ 'ਚ ਜਨਮ ਲੈਣਾ ਹੈ, ਬਹੁਤ ਸਾਰੇ ਅੱਜ ਵੀ ਇਹੋ ਜਿਹੇ ਕੇਸ ਸਾਹਮਣੇ ਆਉਂਦੇ ਆ ਕਿ ਹਸਪਤਾਲ ਨਹੀਂ ਪਹੁੰਚ ਸਕੇ ਜਾਂ ਦਵਾਈਆਂ ਪ੍ਰੋਪਰ ਨਹੀਂ ਮਿਲੀਆਂ, ਪੀਲੀਆ ਹੋ ਗਿਆ ਬੱਚੇ ਨੂੰ, ਬਾਅਦ 'ਚ ਕੇਅਰ ਨਹੀਂ ਹੋ ਸਕੀ, ਜਾਂ ਕੋਈ ਬਿਮਾਰੀ ਇਦਾਂ ਦੀ ਹੋ ਗਈ ਜਿਹੜੀ ਜੈਨੇਟਿਕ ਸੀ, ਜਿਹੜੀ ਮਾਂ ਦੇ ਪੇਟ 'ਚ ਹੀ ਬਿਮਾਰੀ ਆਈ ਤੇ ਉਹਦਾ ਇਲਾਜ ਬਹੁਤ ਮਹਿੰਗਾ ਹੈ। ਸੋ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਐਗਜ਼ਾਮਪਲਾਂ ਸਾਡੇ ਕੋਲ ਆਉਂਦੀਆਂ। ਹੁਣ ਉਹ ਇਦਾਂ ਦਾ ਤੁਹਾਨੂੰ ਕੋਈ ਖਬਰ ਸੁਣਨ ਨੂੰ ਨਹੀਂ ਮਿਲੂਗੀ। ਇਹ ਕੋਈ ਇਦਾਂ ਨਹੀਂ ਹੈਗਾ ਕਿ ਕੋਈ ਇਹ ਪੋਲੀਟੀਕਲ ਅਨਾਉਂਸਮੈਂਟ ਹੈ। ਅੱਜ ਜਿੰਨਾ ਬੰਦਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ ਤੇ ਅੱਜ ਤੋਂ ਸ਼ੁਰੂ ਹੋ ਜਾਊਗੀ, ਰਜਿਸਟ੍ਰੇਸ਼ਨ ਨੰਬਰ ਮਿਲ ਜਾਊਗਾ। ਰੱਬ ਨਾ ਕਰੇ, ਪਹਿਲਾਂ ਤਾਂ ਫੇਰ ਮੈਂ ਅਰਦਾਸ ਕਰਦਾ ਕਿ ਕੋਈ ਲੋੜ ਪਵੇ, ਪਰ ਜੇ ਕੱਲ ਨੂੰ ਹੀ ਪਰਸੋਂ ਨੂੰ ਲੋੜ ਪੈ ਜੇ, ਰਜਿਸਟ੍ਰੇਸ਼ਨ ਨੰਬਰ ਤੇ ਆਧਾਰ ਕਾਰਡ ਲੈ ਜਿਓ, ਉਹ ਰਜਿਸਟ੍ਰੇਸ਼ਨ ਨੰਬਰ ਤੇ ਅੱਜ ਹੀ ਅਪਡੇਟ ਹੋ ਜਾਊਗਾ ਜਿਨ੍ਹਾਂ ਜਿਨ੍ਹਾਂ ਨੇ ਅੱਜ ਰਜਿਸਟ੍ਰੇਸ਼ਨ ਕਰਾ ਲਈ। ਤੇ ਇਹ ਦੁਨੀਆ ਦੇ ਵਿੱਚ ਇਦਾਂ ਦੀ ਸਕੀਮ ਹੈ ਨਹੀਂ ਜੀ, ਦੁਨੀਆ 'ਚ ਨਹੀਂ ਹੈਗੀ। ਮੈਨੂੰ ਬਹੁਤ ਸਾਰੇ ਲੋਕਾਂ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਕਿ ਕਿਵੇਂ ਹੋਊਗਾ, ਕੀ ਹੋਊਗਾ ਜੀ, ਕੀ ਕੀ, ਕੌਣ ਕੌਣ ਜਾਊਗਾ। ਹਜੇ ਵੀ ਲੋਕਾਂ ਨੂੰ ਥੋੜਾ ਜਿਹਾ, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਦੁੱਧ ਦਾ ਫੁਕਿਆ ਲੱਸੀ ਨੂੰ ਫੂਕਾ ਮਾਰਦਾ। ਕਿਉਂਕਿ ਪਹਿਲਾਂ ਇਦਾਂ ਦੀਆਂ ਸਕੀਮਾਂ ਚਲਾਈਆਂ ਗਵਰਨਮੈਂਟਾਂ ਨੇ, ਜਿਹਦੇ 'ਚ ਕੁਝ ਆਪਣੇ ਚਹੇਤਿਆਂ ਨੂੰ ਹੀ ਫਾਇਦਾ ਹੁੰਦਾ ਰਿਹਾ ਬਸ। ਉਹ 'ਚ ਕੋਈ ਸ਼ਰਤਾਂ ਪਾ ਦਿੰਦੇ ਸੀ ਕਿ ਆਹ ਸ਼ਰਤ, ਉਹ ਸ਼ਰਤ ਪੂਰੀ ਹੀ ਨਹੀਂ ਕਰਦੇ ਲੋਕ। ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਲੈ ਇੱਕ ਘਰ ਨਹੀਂ ਆਉਂਦਾ ਪੰਜਾਬ ਦਾ, ਪੰਜਾਬ ਦਾ ਇੱਕ ਘਰ ਵੀ ਉਹਦੇ 'ਚ ਨਹੀਂ ਆਉਂਦਾ, ਕਿਉਂਕਿ ਉਹ ਸ਼ਰਤਾਂ ਪਾ ਰੱਖੀਆਂ ਜੀ ਕਿ ਉਹ 'ਚ ਪੱਕੀ ਇੱਟ ਨਹੀਂ ਲੱਗੀ ਹੋਣੀ ਚਾਹੀਦੀ, ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ, ਪੱਖਾ ਨਹੀਂ ਹੋਣਾ ਚਾਹੀਦਾ, ਗੈਸ ਵਾਲਾ ਚੁੱਲ੍ਹਾ ਨਹੀਂ ਹੋਣਾ ਚਾਹੀਦਾ। ਪਹਿਲਾਂ ਤਾਂ ਇੱਕ ਉਜਵਲਾ ਯੋਜਨਾ ਪਤਾ ਨਹੀਂ ਕਿਹੜੀ ਸੀਗੀ, ਉਹ ਮੋਦੀ ਜੀ ਨੇ ਚਲਾਈ ਸੀਗੀ। ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦਿੱਤੇ ਛੋਟੇ ਛੋਟੇ ਤੇ ਚੁੱਲ੍ਹੇ ਦਿੱਤੇ। ਬਾਅਦ ਚ ਕਹਿੰਦੇ ਤੁਹਾਡੇ ਘਰ ਤਾਂ ਚੁੱਲ੍ਹਾ ਤੇ ਗੈਸ ਹੈ, ਇਸ ਕਰਕੇ ਤੁਸੀਂ ਅਮੀਰਾਂ ਚ ਆਉਂਦੇ ਹੋ ਤੁਸੀਂ ਤਾਂ। ਮਤਲਬ ਉਸੇ ਸਕੀਮ ਦਾ ਆਪ ਹੀ ਵਿਰੋਧ ਕਰਤਾ ਵੀ ਮਤਲਬ ਜੇ ਤੁਹਾਡੇ ਘਰੇ ਗੈਸ ਤੇ ਚੁੱਲ੍ਹਾ ਹੈ ਤਾਂ ਤੁਹਾਡਾ ਘਰ ਨਹੀਂ ਬਣਾ ਸਕਦੇ, ਕਿਉਂਕਿ ਤੁਹਾਡੇ ਕੋਲ ਗੈਸ ਤੇ ਚੁੱਲ੍ਹਾ, ਤੁਸੀਂ ਤਾਂ ਵੱਡੇ ਬੰਦੇ ਹੋ। ਪਹਿਲਾਂ ਉਹਨਾਂ ਨੂੰ ਗਰੀਬ ਕਰਕੇ ਦਿੱਤਾ ਜੀ ਉਹਨਾਂ ਨੂੰ। ਮੈਂ ਕਿਹਾ ਯਾਰ ਆਪ ਹੀ ਦਿੱਤਾ। ਉਹ ਕਹਿੰਦੇ ਗੈਸ ਤੇ ਚੁੱਲ੍ਹਾ ਲੈ ਜਾਓ ਜੀ, ਸਾਡਾ ਘਰ ਹੀ ਪਾ ਦਿਓ, ਅਸੀਂ ਤਾਂ ਆਪ ਬਾਲਣ ਲੈ ਲਾਂਗੇ, ਕੋਈ ਗੱਲ ਨਹੀਂ, ਪਾਥੀਆਂ ਹੈਗੀਆਂ ਸਾਡੇ ਕੋਲੇ, ਸਾਡੇ ਕੋਲੇ ਹੋਰ ਬਾਲਣ ਹੈਗੇ ਨੇ। ਸੋ ਐਦਾਂ ਦੀਆਂ ਪਾ ਦਿੰਦੇ ਸੀ ਕਿ ਕੋਈ ਘਰ ਉਹ ਚ ਆਉਂਦਾ ਹੀ ਨਹੀਂ ਪੰਜਾਬ ਦਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਹਨਾ, ਬਹੁਤ ਸਾਰੀਆਂ ਸਕੀਮਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਵਿਰੋਧੀ ਨੇ। ਜੇ ਤੁਸੀਂ ਉਹ ਸਕੀਮ 'ਚ ਅਪਲਾਈ ਕਰੋਗੇ ਤਾਂ ਦੂਜੀ ਸਕੀਮ 'ਚੋਂ ਬਾਹਰ ਨਿਕਲ ਜਾਓਗੇ, ਜੇ ਇਹਦੇ 'ਚ ਕਰੋਗੇ ਇੱਧਰਲੀ 'ਚੋਂ ਬਾਹਰ ਨਿਕਲ ਜਾਓਗੇ। ਇਹਦੇ 'ਚ ਬਿਜਲੀ ਵਾਲਿਆ, ਜਿਵੇਂ ਬਿਜਲੀ ਆਪਾਂ ਕੀਤੀ ਸੀ, ਬਿਜਲੀ ਤਾਂ ਇਦਾਂ ਹੀ ਆ, ਮੀਟਰ 599 ਯੂਨਿਟ ਦਿਖਾਵੇ ਸਾਨੂੰ, 600 ਯੂਨਿਟ ਹੋ ਗਿਆ ਨਾ ਟੋਟਲ, 599 ਤੇ ਮੀਟਰ, ਭਾਵੇਂ ਤੁਹਾਡੇ 2 ਏਸੀ ਲੱਗੇ ਨੇ, ਭਾਵੇਂ 5 ਏਸੀ ਲੱਗੇ ਨੇ, ਭਾਵੇਂ ਇੱਕ ਬੱਲਬ ਹੈ, ਭਾਵੇਂ 2 ਪੱਖੇ ਨੇ, ਅਸੀਂ 599 ਦੇਖਣਾ, ਇਹ ਨਹੀਂ ਦੇਖਣਾ ਕਿ ਘਰ ਕਿਹਦਾ, ਸਾਰਿਆਂ ਦੇ ਮਾਫ। ਸਿੱਧੀ ਜੀ ਗੱਲ ਹੈ। ਨਹੀਂ ਤਾਂ ਫਿਰ ਕੀ ਕਰਦੇ ਆ ਆਪਾਂ, ਕਹਿੰਦੇ ਜੀ ਇੰਨੇ ਕਿਲੋ ਵਾਟ, ਫਿਰ ਇੰਨੇ ਕਿਲੋ ਵਾਟ, ਫਿਰ ਲੋਕਾਂ ਨੂੰ ਹੋਰ ਸਕੀਮਾਂ ਲਾਉਣੀਆਂ ਪੈਂਦੀਆਂ, ਫਿਰ ਬੇਬੇ ਦੇ ਨਾਂ ਤੇ ਮੀਟਰ ਹੋਰ ਲਵਾਉਣਾ ਪੈਂਦਾ। ਰਹਿੰਦੇ ਇੱਕੋ ਘਰ 'ਚ ਹੀ ਹੁੰਦੇ ਨੇ, ਬੇਬੇ ਨੂੰ ਵੈਸੇ ਅੱਡ ਕਰ ਦਿੰਦੇ ਨੇ ਹਨਾ, ਵੀ 2 ਮੀਟਰ ਹੋ ਜਾਣਗੇ, ਫਿਰ ਬੇਬੇ ਵਾਲਾ ਕਿਲੋ ਵਾਟ। ਹੁਣ ਬੇਬੇ ਨੇ ਜਨਮ ਦਿੱਤਾ ਉਹਨੂੰ ਵਿਚਾਰੀ ਨੂੰ ਕਿਲੋ ਵਾਟਾਂ 'ਚ ਵੰਡੀ ਜਾਂਦੇ ਹੋ ਤੁਸੀਂ। ਸਾਰੀ ਉਮਰ ਇਹ ਹਿਸਾਬ ਕਿਤਾਬ 'ਚ ਹੀ ਲਾਉਂਦਾ ਰਹਿੰਦਾ ਬੰਦਾ ਵੀ ਇਹ ਬੇਬੇ ਨੂੰ ਕਿਵੇਂ ਫ੍ਰੀ ਕਰਾ ਲਈਏ, ਬਾਪੂ ਕਿਵੇਂ ਫ੍ਰੀ ਹੋਊਗਾ ਹਨਾ। ਆ ਇਹਨਾਂ ਚੱਕਰਾਂ 'ਚ ਜੇ ਸਕੀਮ ਦੇਣੀ ਹੈ, ਪੈਸੇ ਹੈਗੇ ਨੇ, ਨੀਅਤ ਚੰਗੀ ਹੈ, ਤਾਂ ਫਿਰ ਸਾਰਿਆਂ ਨੂੰ ਦੇ ਦਿਓ। ਫਿਰ ਤੁਸੀਂ ਐ ਨਾ ਛੱਡੋ ਕਿ ਆ ਯਾਰ ਹੈ ਆ ਉਹ ਹੈ। ਤੇ ਉਹਦੇ 'ਚ ਸਰਕਾਰੀ ਮੁਲਾਜ਼ਮ ਵੀ ਇਹਦੇ ਵਿੱਚ ਇਸ ਸਕੀਮ ਦੇ ਵਿੱਚ ਨੇ, ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ ਉਹ ਵੀ ਇਸ ਸਕੀਮ ਦੇ ਵਿੱਚ ਨੇ। ਸੋ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਸਾਰਿਆਂ ਵਾਸਤੇ ਕਰੋ। ਜੇ ਸਾਰੇ ਸਾਡਾ ਪੰਜਾਬ ਤੰਦਰੁਸਤ ਹੋਊਗਾ ਤਾਂ ਸਾਡਾ ਪੰਜਾਬ ਤੰਦਰੁਸਤ ਹੋਊਗਾ, ਖੇਡਾਂ 'ਚ ਅਸੀਂ ਮੱਲਾਂ ਮਾਰਾਂਗੇ, ਸਾਡੇ ਬੱਚੇ ਖੇਡਾਂ 'ਚ ਜਿੱਤ ਕੇ ਆਉਣਗੇ।